ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਅੰਮ੍ਰਿਤਸਰ ਦਾ ਇੱਕ CCTV ਵੀਡੀਓ ਕਾਫੀ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ, ਜਿੱਥੇ ਦੋ ਸ਼ਖਸ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਅਤੇ ਇੱਕ ਵਿਅਕਤੀ ਦੇ ਵਿਚਾਲੇ ਝੜਪ ਹੋ ਜਾਂਦੀ ਹੈ। ਪਹਿਲੇ ਜੋ ਵਿਅਕਤੀ ਹੈ, ਉਹ ਮਹਿਲਾ ਦਾ ਫੋਨ ਥੱਲੇ ਸੁੱਟਦਾ ਹੈ ਤੇ ਉਸ ਤੋਂ ਬਾਅਦ ਦੋਨਾਂ ਵਿਚਾਲੇ ਹੱਥਾਪਾਈ ਸ਼ੁਰੂ ਹੋ ਜਾਂਦੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਜੋ ਕਿ ਇੱਥੇ ਵਾਲ ਵੀ ਖਿੱਚੇ ਜਾ ਰਹੇ ਨੇ, ਜੋ ਮਹਿਲਾ ਹੈ ਉਸ ਦੇ ਵਾਲ ਸ਼ਖਸ ਦੇ ਵੱਲੋਂ ਪੁੱਟ ਦਿੱਤੇ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਹੱਥਾਪਾਈ ਕੀਤੀ ਜਾ ਰਹੀ ਹੈ। ਇਹ CCTV ਅੰਮ੍ਰਿਤਸਰ ਦੇ ਇੱਕ ਕਾਫੀ ਫੇਮਸ Gym ਦਾ ਹੈ, ਜੋ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ ਤੇ ਇਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਹ ਜੋ ਮਹਿਲਾ ਹੈ, ਇਸ ਸ਼ਖਸ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ ਸ਼ਖਸ ਦਾ ਨਾਮ ਅਮਨ ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ ਹੈ। ਇਹਨਾਂ ਦੋਨਾਂ ਵਿਚਾਲੇ Gym ਦੀ ਹਿੱਸੇਦਾਰੀ ਨੂੰ ਲੈ ਕੇ ਕੋਈ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਨਾਲ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ ਤੇ ਜੋ ਦੂਸਰੀ ਮਹਿਲਾ ਹੈ, ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਨਹੀਂ ਰੁਕਦੇ। ਇੱਕ ਦੂਸਰੇ ਦੇ ਨਾਲ ਕਾਫੀ ਜ਼ਿਆਦਾ ਮਾਰ ਕੁਟਾਈ ਹੁੰਦੀ ਹੈ, ਖਿੱਚਾਤਾਣੀ ਕੀਤੀ ਜਾਂਦੀ ਹੈ। ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਤੇ ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਇਹ ਜੋ ਇੰਟਰਨੈਸ਼ਨਲ ਬਾਡੀ ਬਿਲਡਰ ਦੱਸਿਆ ਜਾ ਰਿਹਾ, ਇਸ ਦਾ ਨਾਮ ਅਮਨ ਹੈ ਤੇ ਇਹ ਆਪਣੇ ਨਾਮ ਤੇ ਕਈ ਜੋ ਕਿ ਅਵਾਰਡ ਵੀ ਜਿੱਤ ਚੁੱਕਿਆ, ਇੰਟਰਨੈਸ਼ਨਲ ਅਵਾਰਡ ਬਾਡੀ ਬਿਲਡਿੰਗ ਦੇ ਵਿੱਚ ਜਿੱਤ ਚੁੱਕਿਆ ਹੈ ਤੇ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਪਲੇਅਰ ਦੇ ਨਾਲ ਮਾਰਕੁੱਟ ਹੋਈ ਹੈ। ਅੰਮ੍ਰਿਤਸਰ ਦੇ ਰਣਜੀਤ ਅਵੈਨਿਊ ਦੇ ਵਿੱਚ Gym ਹੈ, ਜਿਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਇਹ ਮਾਰਕੁਟਾਈ ਕਰਦੇ ਹੋਏ ਨਜ਼ਰ ਆਉਂਦੇ ਨੇ। ਮਾਰਪੀਟ ਕਰਨ ਵਾਲੀ ਜੋ ਮਹਿਲਾ ਹੈ, ਉਹ ਇਸ ਵਿਅਕਤੀ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ Gym ਦੀ ਹਿੱਸੇਦਾਰੀ ਨੂੰ ਲੈ ਕੇ ਦੋਨਾਂ ਵਿਚਾਲੇ ਝੜਪ ਹੁੰਦੀ ਹੈ ਤੇ ਬਾਅਦ ਦੇ ਵਿੱਚ ਵਿਅਕਤੀ ਮਹਿਲਾ ਦਾ ਫੋਨ ਥੱਲੇ ਸੁੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਹੱਥਾ ਪਾਈ ਸ਼ੁਰੂ ਹੋ ਜਾਂਦੀ ਹੈ। ਕੈਸ਼ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਸ ਨੂੰ ਇਹਨਾਂ ਦੋਨਾਂ ਦੇ ਵਿਚਾਲੇ ਜਿਸ ਨੂੰ ਲੈ ਕੇ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਲੜਾਈ ਇਸ ਤਰੀਕੇ ਦਾ ਰੂਪ ਧਾਰਨ ਕਰ ਲੈਂਦੀ ਹੈ ਕਿ ਮਾਰ ਕੁਟਾਈ ਤੱਕ ਗੱਲ ਪਹੁੰਚ ਜਾਂਦੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਅੰਮ੍ਰਿਤਸਰ ਦਾ ਇੱਕ CCTV ਵੀਡੀਓ ਕਾਫੀ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ, ਜਿੱਥੇ ਦੋ ਸ਼ਖਸ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਅਤੇ ਇੱਕ ਵਿਅਕਤੀ ਦੇ ਵਿਚਾਲੇ ਝੜਪ ਹੋ ਜਾਂਦੀ ਹੈ। ਪਹਿਲੇ ਜੋ ਵਿਅਕਤੀ ਹੈ, ਉਹ ਮਹਿਲਾ ਦਾ ਫੋਨ ਥੱਲੇ ਸੁੱਟਦਾ ਹੈ ਤੇ ਉਸ ਤੋਂ ਬਾਅਦ ਦੋਨਾਂ ਵਿਚਾਲੇ ਹੱਥਾਪਾਈ ਸ਼ੁਰੂ ਹੋ ਜਾਂਦੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਜੋ ਕਿ ਇੱਥੇ ਵਾਲ ਵੀ ਖਿੱਚੇ ਜਾ ਰਹੇ ਨੇ, ਜੋ ਮਹਿਲਾ ਹੈ ਉਸ ਦੇ ਵਾਲ ਸ਼ਖਸ ਦੇ ਵੱਲੋਂ ਪੁੱਟ ਦਿੱਤੇ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਹੱਥਾਪਾਈ ਕੀਤੀ ਜਾ ਰਹੀ ਹੈ। ਇਹ CCTV ਅੰਮ੍ਰਿਤਸਰ ਦੇ ਇੱਕ ਕਾਫੀ ਫੇਮਸ Gym ਦਾ ਹੈ, ਜੋ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ ਤੇ ਇਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਹ ਜੋ ਮਹਿਲਾ ਹੈ, ਇਸ ਸ਼ਖਸ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ ਸ਼ਖਸ ਦਾ ਨਾਮ ਅਮਨ ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ ਹੈ। ਇਹਨਾਂ ਦੋਨਾਂ ਵਿਚਾਲੇ Gym ਦੀ ਹਿੱਸੇਦਾਰੀ ਨੂੰ ਲੈ ਕੇ ਕੋਈ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਨਾਲ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ ਤੇ ਜੋ ਦੂਸਰੀ ਮਹਿਲਾ ਹੈ ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਨਹੀਂ ਰੁਕਦੇ। ਇੱਕ ਦੂਸਰੇ ਦੇ ਨਾਲ ਕਾਫੀ ਜ਼ਿਆਦਾ ਮਾਰ ਕੁਟਾਈ ਹੁੰਦੀ ਹੈ, ਖਿੱਚਾਤਾਣੀ ਕੀਤੀ ਜਾਂਦੀ ਹੈ। ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਇਹ ਜੋ ਇੰਟਰਨੈਸ਼ਨਲ ਬਾਡੀ ਬਿਲਡਰ ਦੱਸਿਆ ਜਾ ਰਿਹਾ, ਇਸ ਦਾ ਨਾਮ ਅਮਨ ਹੈ ਤੇ ਇਹ ਆਪਣੇ ਨਾਮ ਤੇ ਕਈ ਜੋ ਕਿ ਅਵਾਰਡ ਵੀ ਜਿੱਤ ਚੁੱਕਿਆ, ਇੰਟਰਨੈਸ਼ਨਲ ਅਵਾਰਡ ਬਾਡੀ ਬਿਲਡਿੰਗ ਦੇ ਵਿੱਚ ਜਿੱਤ ਚੁੱਕਿਆ ਹੈ ਤੇ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਪਲੇਅਰ ਦੇ ਨਾਲ ਮਾਰਕੁੱਟ ਹੋਈ ਹੈ। ਅੰਮ੍ਰਿਤਸਰ ਦੇ ਰਣਜੀਤ ਅਵੈਨਿਊ ਦੇ ਵਿੱਚ Gym ਹੈ, ਜਿਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਇਹ ਮਾਰਕੁਟਾਈ ਕਰਦੇ ਹੋਏ ਨਜ਼ਰ ਆਉਂਦੇ ਨੇ। ਮਾਰਪੀਟ ਕਰਨ ਵਾਲੀ ਜੋ ਮਹਿਲਾ ਹੈ ਉਹ ਇਸ ਵਿਅਕਤੀ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ Gym ਦੀ ਹਿੱਸੇਦਾਰੀ ਨੂੰ ਲੈ ਕੇ ਦੋਨਾਂ ਵਿਚਾਲੇ ਝੜਪ ਹੁੰਦੀ ਹੈ ਤੇ ਬਾਅਦ ਦੇ ਵਿੱਚ ਵਿਅਕਤੀ ਮਹਿਲਾ ਦਾ ਫੋਨ ਥੱਲੇ ਸੁੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਹੱਥਾ ਪਾਈ ਸ਼ੁਰੂ ਹੋ ਜਾਂਦੀ ਹੈ। ਕੈਸ਼ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਸ ਨੂੰ ਇਹਨਾਂ ਦੋਨਾਂ ਦੇ ਵਿਚਾਲੇ ਜਿਸ ਨੂੰ ਲੈ ਕੇ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਲੜਾਈ ਇਸ ਤਰੀਕੇ ਦਾ ਰੂਪ ਧਾਰਨ ਕਰ ਲੈਂਦੀ ਹੈ ਕਿ ਮਾਰ ਕੁਟਾਈ ਤੱਕ ਗੱਲ ਪਹੁੰਚ ਜਾਂਦੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਅੰਮ੍ਰਿਤਸਰ ਦਾ ਇੱਕ CCTV video ਕਾਫੀ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ, ਜਿੱਥੇ ਦੋ ਸ਼ਖਸ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਅਤੇ ਇੱਕ ਵਿਅਕਤੀ ਦੇ ਵਿਚਾਲੇ ਝੜਪ ਹੋ ਜਾਂਦੀ ਹੈ। ਪਹਿਲੇ ਜੋ ਵਿਅਕਤੀ ਹੈ ਉਹ ਮਹਿਲਾ ਦਾ ਫੋਨ ਥੱਲੇ ਸੁੱਟਦਾ ਹੈ ਤੇ ਉਸ ਤੋਂ ਬਾਅਦ ਦੋਨਾਂ ਵਿਚਾਲੇ ਹੱਥਾਪਾਈ ਸ਼ੁਰੂ ਹੋ ਜਾਂਦੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਜੋ ਕਿ ਇੱਥੇ ਵਾਲ ਵੀ ਖਿੱਚੇ ਜਾ ਰਹੇ ਨੇ, ਜੋ ਮਹਿਲਾ ਹੈ ਉਸ ਦੇ ਵਾਲ ਸ਼ਖਸ ਦੇ ਵੱਲੋਂ ਪੁੱਟ ਦਿੱਤੇ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਹੱਥਾਪਾਈ ਕੀਤੀ ਜਾ ਰਹੀ ਹੈ। ਇਹ CCTV Amritsar ਦੇ ਇੱਕ ਕਾਫੀ ਫੇਮਸ Gym ਦਾ ਹੈ, ਜੋ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ ਤੇ ਇਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਹ ਜੋ ਮਹਿਲਾ ਹੈ ਇਸ ਸ਼ਖਸ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ ਸ਼ਖਸ ਦਾ ਨਾਮ ਅਮਨ ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ ਹੈ। ਇਹਨਾਂ ਦੋਨਾਂ ਵਿਚਾਲੇ Gym ਦੀ ਹਿੱਸੇਦਾਰੀ ਨੂੰ ਲੈ ਕੇ ਕੋਈ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਨਾਲ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ ਤੇ ਜੋ ਦੂਸਰੀ ਮਹਿਲਾ ਹੈ ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਨਹੀਂ ਰੁਕਦੇ। ਇੱਕ ਦੂਸਰੇ ਦੇ ਨਾਲ ਕਾਫੀ ਜ਼ਿਆਦਾ ਮਾਰ ਕੁਟਾਈ ਹੁੰਦੀ ਹੈ, ਖਿੱਚਾਤਾਣੀ ਕੀਤੀ ਜਾਂਦੀ ਹੈ। ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਇਹ ਜੋ ਇੰਟਰਨੈਸ਼ਨਲ ਬਾਡੀ ਬਿਲਡਰ ਦੱਸਿਆ ਜਾ ਰਿਹਾ, ਇਸ ਦਾ ਨਾਮ ਅਮਨ ਹੈ ਤੇ ਇਹ ਆਪਣੇ ਨਾਮ ਤੇ ਕਈ ਜੋ ਕਿ ਅਵਾਰਡ ਵੀ ਜਿੱਤ ਚੁੱਕਿਆ, ਇੰਟਰਨੈਸ਼ਨਲ ਅਵਾਰਡ ਬਾਡੀ ਬਿਲਡਿੰਗ ਦੇ ਵਿੱਚ ਜਿੱਤ ਚੁੱਕਿਆ ਹੈ ਤੇ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਪਲੇਅਰ ਦੇ ਨਾਲ ਮਾਰਕੁੱਟ ਹੋਈ ਹੈ। ਅੰਮ੍ਰਿਤਸਰ ਦੇ ਰਣਜੀਤ ਅਵੈਨਿਊ ਦੇ ਵਿੱਚ Gym ਹੈ, ਜਿਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਇਹ ਮਾਰਕੁਟਾਈ ਕਰਦੇ ਹੋਏ ਨਜ਼ਰ ਆਉਂਦੇ ਨੇ। ਮਾਰਪੀਟ ਕਰਨ ਵਾਲੀ ਜੋ ਮਹਿਲਾ ਹੈ ਉਹ ਇਸ ਵਿਅਕਤੀ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ Gym ਦੀ ਹਿੱਸੇਦਾਰੀ ਨੂੰ ਲੈ ਕੇ ਦੋਨਾਂ ਵਿਚਾਲੇ ਝੜਪ ਹੁੰਦੀ ਹੈ ਤੇ ਬਾਅਦ ਦੇ ਵਿੱਚ ਵਿਅਕਤੀ ਮਹਿਲਾ ਦਾ ਫੋਨ ਥੱਲੇ ਸੁੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਹੱਥਾ ਪਾਈ ਸ਼ੁਰੂ ਹੋ ਜਾਂਦੀ ਹੈ। ਕੈਸ਼ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਸ ਨੂੰ ਇਹਨਾਂ ਦੋਨਾਂ ਦੇ ਵਿਚਾਲੇ ਜਿਸ ਨੂੰ ਲੈ ਕੇ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਲੜਾਈ ਇਸ ਤਰੀਕੇ ਦਾ ਰੂਪ ਧਾਰਨ ਕਰ ਲੈਂਦੀ ਹੈ ਕਿ ਮਾਰ ਕੁਟਾਈ ਤੱਕ ਗੱਲ ਪਹੁੰਚ ਜਾਂਦੀ ਹੈ। ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਖੁਸ਼ੀ ਚੋਪੜਾ। ਅੰਮ੍ਰਿਤਸਰ ਦਾ ਇੱਕ CCTV ਵੀਡੀਓ ਕਾਫੀ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ, ਜਿੱਥੇ ਦੋ ਸ਼ਖਸ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਕੁੱਟਮਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੀ ਆਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਮਹਿਲਾ ਅਤੇ ਇੱਕ ਵਿਅਕਤੀ ਦੇ ਵਿਚਾਲੇ ਝੜਪ ਹੋ ਜਾਂਦੀ ਹੈ। ਪਹਿਲੇ ਜੋ ਵਿਅਕਤੀ ਹੈ ਉਹ ਮਹਿਲਾ ਦਾ ਫੋਨ ਥੱਲੇ ਸੁੱਟਦਾ ਹੈ ਤੇ ਉਸ ਤੋਂ ਬਾਅਦ ਦੋਨਾਂ ਵਿਚਾਲੇ ਹੱਥਾਪਾਈ ਸ਼ੁਰੂ ਹੋ ਜਾਂਦੀ ਹੈ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਜੋ ਕਿ ਇੱਥੇ ਵਾਲ ਵੀ ਖਿੱਚੇ ਜਾ ਰਹੇ ਨੇ, ਜੋ ਮਹਿਲਾ ਹੈ ਉਸ ਦੇ ਵਾਲ ਸ਼ਖਸ ਦੇ ਵੱਲੋਂ ਪੁੱਟ ਦਿੱਤੇ ਜਾਂਦੇ ਨੇ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਹੱਥਾਪਾਈ ਕੀਤੀ ਜਾ ਰਹੀ ਹੈ। ਇਹ CCTV ਅੰਮ੍ਰਿਤਸਰ ਦੇ ਇੱਕ ਕਾਫੀ ਫੇਮਸ Gym ਦਾ ਹੈ ਜੋ ਤੇਜ਼ੀ ਦੇ ਨਾਲ ਇਸ ਵਕਤ ਵਾਇਰਲ ਹੋ ਰਿਹਾ ਹੈ ਤੇ ਇਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਇਹ ਜੋ ਮਹਿਲਾ ਹੈ ਇਸ ਸ਼ਖਸ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ ਸ਼ਖਸ ਦਾ ਨਾਮ ਅਮਨ ਦੱਸਿਆ ਜਾ ਰਿਹਾ ਹੈ, ਜੋ ਕਿ ਇੱਕ ਇੰਟਰਨੈਸ਼ਨਲ ਬਾਡੀ ਬਿਲਡਰ ਹੈ। ਇਹਨਾਂ ਦੋਨਾਂ ਵਿਚਾਲੇ Gym ਦੀ ਹਿੱਸੇਦਾਰੀ ਨੂੰ ਲੈ ਕੇ ਕੋਈ ਝੜਪ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਨਾਲ ਹੱਥੋਂ ਪਾਈ ਤੱਕ ਗੱਲ ਪਹੁੰਚ ਜਾਂਦੀ ਹੈ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ ਤੇ ਜੋ ਦੂਸਰੀ ਮਹਿਲਾ ਹੈ ਉਹ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ, ਪਰ ਫਿਰ ਵੀ ਨਹੀਂ ਰੁਕਦੇ। ਇੱਕ ਦੂਸਰੇ ਦੇ ਨਾਲ ਕਾਫੀ ਜ਼ਿਆਦਾ ਮਾਰ ਕੁਟਾਈ ਹੁੰਦੀ ਹੈ, ਖਿੱਚਾਤਾਣੀ ਕੀਤੀ ਜਾਂਦੀ ਹੈ। ਤਸਵੀਰਾਂ ਲਗਾਤਾਰ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਦੱਸਿਆ ਜਾ ਰਿਹਾ ਕਿ ਇਹ ਜੋ ਇੰਟਰਨੈਸ਼ਨਲ ਬਾਡੀ ਬਿਲਡਰ ਦੱਸਿਆ ਜਾ ਰਿਹਾ, ਇਸ ਦਾ ਨਾਮ ਅਮਨ ਹੈ ਤੇ ਇਹ ਆਪਣੇ ਨਾਮ ਤੇ ਕਈ ਜੋ ਕਿ ਅਵਾਰਡ ਵੀ ਜਿੱਤ ਚੁੱਕਿਆ, ਇੰਟਰਨੈਸ਼ਨਲ ਅਵਾਰਡ ਬਾਡੀ ਬਿਲਡਿੰਗ ਦੇ ਵਿੱਚ ਜਿੱਤ ਚੁੱਕਿਆ ਹੈ ਤੇ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਪਲੇਅਰ ਦੇ ਨਾਲ ਮਾਰਕੁੱਟ ਹੋਈ ਹੈ। ਅੰਮ੍ਰਿਤਸਰ ਦੇ ਰਣਜੀਤ ਅਵੈਨਿਊ ਦੇ ਵਿੱਚ Gym ਹੈ, ਜਿਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਇਹ ਮਾਰਕੁਟਾਈ ਕਰਦੇ ਹੋਏ ਨਜ਼ਰ ਆਉਂਦੇ ਨੇ। ਮਾਰਪੀਟ ਕਰਨ ਵਾਲੀ ਜੋ ਮਹਿਲਾ ਹੈ ਉਹ ਇਸ ਵਿਅਕਤੀ ਦੀ ਮੰਗੇਤਰ ਦੱਸੀ ਜਾ ਰਹੀ ਹੈ ਤੇ Gym ਦੀ ਹਿੱਸੇਦਾਰੀ ਨੂੰ ਲੈ ਕੇ ਦੋਨਾਂ ਵਿਚਾਲੇ ਝੜਪ ਹੁੰਦੀ ਹੈ ਤੇ ਬਾਅਦ ਦੇ ਵਿੱਚ ਵਿਅਕਤੀ ਮਹਿਲਾ ਦਾ ਫੋਨ ਥੱਲੇ ਸੁੱਟ ਦਿੰਦਾ ਹੈ ਤੇ ਉਸ ਤੋਂ ਬਾਅਦ ਹੱਥਾਪਾਈ ਸ਼ੁਰੂ ਹੋ ਜਾਂਦੀ ਹੈ। ਕੈਸ਼ ਨੂੰ ਲੈ ਕੇ ਕੋਈ ਗੱਲਬਾਤ ਹੋਈ ਸੀਗੀ, ਜਿਸ ਨੂੰ ਇਹਨਾਂ ਦੋਨਾਂ ਦੇ ਵਿਚਾਲੇ ਜਿਸ ਨੂੰ ਲੈ ਕੇ ਲੜਾਈ ਹੁੰਦੀ ਹੈ ਤੇ ਉਸ ਤੋਂ ਬਾਅਦ ਲੜਾਈ ਇਸ ਤਰੀਕੇ ਦਾ ਰੂਪ ਧਾਰਨ ਕਰ ਲੈਂਦੀ ਹੈ ਕਿ ਮਾਰ ਕੁਟਾਈ ਤੱਕ ਗੱਲ ਪਹੁੰਚ ਜਾਂਦੀ ਹੈ।